ਸਾਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨ ਸਰੀ ਮਹੱਲਾ ਪੰਜਵਾਂ ਘਰਬਾਰ ਵਾ ਇਕ ਹੋ ਅੰਕਾਰੇ ਸਾਜ ਗੁਰ ਪਰਸਾਦ ਬੰਦਨਾ ਹਰ ਬੰਦਨਾ ਗੋਣ ਗਾਵੋ ਗੋਬਾਲ ਰਾਏ ாய பாக பே கு பரா ம 사 a 상계 ਤ੍ਰੇਸਨਾ ਆਗਨ ਪ੍ਰਭ ਆਪ ਮੁਹਾਈ ਨਾਨਕ ਗੁਦਰੇ ਪ੍ਰਭ ਸਰਨ ਆਈ ਵਾਹਿਗੁਰੂ ਜੀ ਕਾ ਖਾਲਸਾ தனி மஹவா காரோ சத் பிராஹாலஜோ ਗੁਰੂ ਗ੍ਰੋਵ ਗੁਰੂ ਕੀ ਸਾਜੀ ਨਵਾਜੀ ਸਤਿਕਾਰ ਜੋ ਖਾਲਸਾ ਰੂਹ ਸਾਜ ਸੰਗਤ ਜੀਓ ਅੱਜ ਦਾ ਪਾਵਨ ਪਵਿੱਤਰ ਮੁਖਵਾਕ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਦਾਰ ਗੁਰਬਾਣੀ ਦੇ ਬੋਹੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 683 ਦੇ ਇਤਨਾਸਰੀ ਰਾਗ ਅੰਦਰ ਸੁਭਾਏ ਮਾਰ ਹੈ ਸਤਿਗੁਰੂ ਜੀ ਕਿਰਪਾ ਕਰਨ ਕਪਦੇ ਸਾਡੇ ਹਿਰਦੇ ਵਿੱਚ ਵਸ ਜਾਵੇ ਆ ਆਵੇ ਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪਰਮਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ